ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਬਣਾਉਣ ਲੱਗੀ ਹਾਂ ਛੋਲਿਆਂ ਦੀ ਦਾਲ ਤੇ ਘੀਆ। ਤੇ ਇਹਦੇ ਲਈ ਅਸੀਂ ਇੱਕ ਮਤਲਬ ਕੱਪ ਦਾਲ ਦਾ ਲਿਆ। ਇਹਨੂੰ ਦਾਲ ਨੂੰ ਮੈਂ ਅੱਧਾ ਘੰਟਾ ਭਿਓ ਲਿਆ ਸੀ ਪਹਿਲਾਂ। ਤੇ ਇਹ ਆਪਾਂ ਘੀਆ ਲਿਆ ਅੱਧਾ ਕਿਲੋ। ਤੇ ਇਹ ਅਸੀਂ ਦੋ ਪਿਆਜ਼ ਕੱਟੇ ਨੇ। ਇਹ ਅਸੀਂ ਅਦਰਕ ਤੇ ਲਸਣ ਕੱਟ ਲਿਆ ਥੋੜਾ ਜਿਹਾ। ਇਹ ਅਸੀਂ ਦੋ ਟਮਾਟਰ ਕੱਟ ਲਏ। ਤੇ ਇੱਧਰ ਅਸੀਂ ਕੜਾਈ ਰੱਖ ਲਈ, ਹੁਣ ਅਸੀਂ ਤੇਲ ਪਾਵਾਂਗੇ। ਹਾਂਜੀ, ਤੇਲ ਸਾਡਾ ਗਰਮ ਹੋ ਗਿਆ, ਹੁਣ ਅਸੀਂ ਜੀਰਾ ਪਾਵਾਂਗੇ। ਤੇ ਹੁਣ ਜੀਰੇ ਨੂੰ ਥੋੜਾ ਜਿਹਾ ਭੁੰਨਾਂਗੇ। ਹਾਂਜੀ, ਜੀਰਾ ਭੁੱਜ ਗਿਆ, ਹੁਣ ਆਪਾਂ ਪਿਆਜ਼ ਪਾ ਦਾਂਗੇ। ਥੋੜਾ ਜਿਹਾ ਇਹਨੂੰ ਭੁੰਨ ਕੇ ਫਿਰ ਅਸੀਂ ਵਿੱਚ ਅਦਰਕ ਤੇ ਲਸਣ ਪਾਵਾਂਗੇ। ਹਾਂਜੀ, ਪਿਆਜ਼ ਆਪਣੇ ਬਰਾਊਨ ਹੋ ਗਏ, ਹੁਣ ਅਸੀਂ ਵਿੱਚ ਅਦਰਕ ਤੇ ਲਸਣ ਪਾਵਾਂਗੇ। ਹੁਣ ਇਹਨਾਂ ਨੂੰ ਮਿਕਸ ਕਰਾਂਗੇ ਥੋੜੀ ਦੇਰ ਲਈ, ਥੋੜੀ ਦੇਰ ਲਈ ਇਹਨਾਂ ਨੂੰ ਭੁੰਨਾਂਗੇ। ਹਾਂਜੀ, ਹੁਣ ਅਸੀਂ ਨਮਕ ਪਾਵਾਂਗੇ ਲੋੜ ਅਨੁਸਾਰ, ਲਾਲ ਮਿਰਚ ਪਾਵਾਂਗੇ ਥੋੜੀ ਜਿਹੀ, ਹਲਦੀ ਪਾਵਾਂਗੇ, ਧਨੀਆ ਪਾਊਡਰ ਪਾਵਾਂਗੇ, ਦੇਗੀ ਮਿਰਚ ਪਾਵਾਂਗੇ ਥੋੜੀ ਜਿਹੀ। ਹੁਣ ਇਹਨਾਂ ਨੂੰ ਥੋੜਾ ਜਿਹਾ ਭੁੰਨਾਂਗੇ। ਹਾਂਜੀ, ਹੁਣ ਆਪਾਂ ਟਮਾਟਰ ਪਾ ਦਾਂਗੇ। ਹੁਣ ਇਹਨਾਂ ਨੂੰ ਮਸਾਲੇ ਨੂੰ ਪਕਾਉਣ ਲਈ ਥੋੜਾ ਜਿਹਾ ਪਾਣੀ ਪਾਵਾਂਗੇ ਵਿੱਚ।
ਕਿਉਂਕਿ ਘੀਆ ਮੁੜ ਕੇ ਗਲ ਗਲਣਾ ਨਹੀਂ ਛੇਤੀ ਤੇ ਦਾਲ ਨੇ ਛੇਤੀ ਗਲ ਜਾਣਾ। ਇਸ ਕਰਕੇ ਅਸੀਂ ਘੀਏ ਨੂੰ ਪਹਿਲਾਂ ਪੰਜ ਸੱਤ ਮਿੰਟ ਪਕਾਵਾਂਗੇ, ਫਿਰ ਅਸੀਂ ਦਾਲ ਵਿੱਚ ਐਡ ਕਰਾਂਗੇ। ਤੇ ਘੀਆ ਤੇ ਦਾਲ ਬਹੁਤ ਹੀ ਟੇਸਟੀ, ਬਹੁਤ ਹੀ ਸਵਾਦ ਬਣਦੀ ਹੈ। ਜਿਹੜੇ ਘੀਆ ਇਕੱਲਾ ਨਹੀਂ ਖਾਂਦੇ, ਉਹਨਾਂ ਨੂੰ ਬਣਾ ਕੇ ਦਿਓ ਦਾਲ ਤੇ ਵਿੱਚ ਘੀਆ ਪਾ ਕੇ, ਬਹੁਤ ਸਵਾਦ ਨਾਲ ਖਾਣਗੇ, ਬਹੁਤ ਸਵਾਦ ਬਣਦੇ ਘੀਆ ਤੇ ਦਾਲ। ਜੀ ਕੱਦੂ ਥੋੜੇ ਜਿਹੇ ਪੱਕ ਚੁੱਕੇ ਨੇ, ਹੁਣ ਆਪਾਂ ਵਿੱਚ ਦਾਲ ਐਡ ਕਰ ਦਾਂਗੇ, ਕਿਉਂਕਿ ਦਾਲ ਪਹਿਲਾਂ ਹੀ ਗਲੀ ਹੋਈ ਸੀਗੀ, ਇਸ ਕਰਕੇ ਅਸੀਂ ਬਾਅਦ ਵਿੱਚ ਪਾਈਏ ਦਾਲ। ਤੇ ਹੁਣ ਇਹਨਾਂ ਨੂੰ ਥੋੜਾ ਜਿਹਾ ਪਕਾਵਾਂਗੇ ਪੰਜ ਸੱਤ ਮਿੰਟ, ਪਕਾਉਣ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਦਾਲ ਤੇ ਆਪਣਾ ਕੱਦੂ ਬਣ ਕੇ ਤਿਆਰ ਹੋ ਗਿਆ, ਬਹੁਤ ਸੋਹਣਾ ਰੈਡੀ ਹੋ ਗਿਆ। ਤੇ ਹੁਣ ਅਸੀਂ ਇੱਕ ਦੇਸੀ ਘੀ ਦਾ ਵਿੱਚ ਚਮਚ ਪਾਵਾਂਗੇ। ਦੇਸੀ ਘੀ ਪਾ ਲਓ, ਚਾਹੇ ਮੱਖਣ ਪਾ ਲਓ, ਜੋ ਮਰਜ਼ੀ ਪਾ ਲਓ, ਜੋ ਵੀ ਤੁਹਾਡੇ ਕੋਲੇ ਮੌਕੇ ਤੇ ਹੈਗਾ। ਤੇ ਹੁਣ ਆਪਾਂ ਥੋੜਾ ਜਿਹਾ ਧਨੀਆ ਵੀ ਪਾ ਦਾਂਗੇ। ਤੇ ਬਹੁਤ ਹੀ ਸਵਾਦ ਬਣੀ ਹੈ। ਲਾਈਕ ਕਮੈਂਟਸ ਕਰਕੇ ਦੱਸਿਓ ਕਿ ਤੁਹਾਨੂੰ ਕਿਵੇਂ ਦੀ ਲੱਗੀ ਸਾਡੀ ਰੈਸਪੀ। ਬਹੁਤ ਵਧੀਆ ਬਣਦਾ ਕੱਦੂ ਤੇ ਦਾਲ। ਹਾਂਜੀ, ਹੁਣ ਆਪਾਂ ਸਰਵ ਕਰਾਂਗੇ ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਮਲਾਈ ਪਾ ਦਾਂਗੇ। ਲਾਈਕ ਕਮੈਂਟਸ ਕਰਕੇ ਦੱਸਿਓ ਤੁਹਾਨੂੰ ਸਾਡੀ ਕੱਦੂ ਦੀ ਕੱਦੂ ਤੇ ਦਾਲ ਕਿਵੇਂ ਦੀ ਲੱਗੀ। ਲਾਈਕ ਕਮੈਂਟਸ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਹੁਣ ਅਸੀਂ ਸਰਵ ਕਰਾਂਗੇ। ਬਹੁਤ ਸਵਾਦ ਬਣੀ ਹੈ, ਬਹੁਤ ਵਧੀਆ ਬਣੀ ਹੈ ਘੀਆ ਤੇ ਦਾਲ। ਤੇ ਲਾਈਕ ਕਮੈਂਟਸ ਜ਼ਰੂਰ ਕਰਿਓ, ਵੀਡੀਓ ਨੂੰ ਵੇਖਿਓ, ਐਂਡ ਤੱਕ ਵੇਖਿਓ ਵੀਡੀਓ ਨੂੰ ਵੱਧ ਤੋਂ ਵੱਧ। ਤੇ thank you for watching. ਹਾਂਜੀ, ਹੁਣ ਆਪਾਂ ਸਰਵ ਕਰਾਂਗੇ ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਮਲਾਈ ਪਾ ਦਾਂਗੇ। ਲਾਈਕ ਕਮੈਂਟਸ ਕਰਕੇ ਦੱਸਿਓ ਤੁਹਾਨੂੰ ਸਾਡੀ ਕੱਦੂ ਦੀ ਕੱਦੂ ਤੇ ਦਾਲ ਕਿਵੇਂ ਦੀ ਲੱਗੀ। ਲਾਈਕ ਕਮੈਂਟਸ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਹੁਣ ਅਸੀਂ ਸਰਵ ਕਰਾਂਗੇ। ਬਹੁਤ ਸਵਾਦ ਬਣੀ ਹੈ, ਬਹੁਤ ਵਧੀਆ ਬਣੀ ਹੈ ਘੀਆ ਤੇ ਦਾਲ। ਤੇ ਲਾਈਕ ਕਮੈਂਟਸ ਜ਼ਰੂਰ ਕਰਿਓ, ਵੀਡੀਓ ਨੂੰ ਵੇਖਿਓ, ਐਂਡ ਤੱਕ ਵੇਖਿਓ ਵੀਡੀਓ ਨੂੰ ਵੱਧ ਤੋਂ ਵੱਧ। ਤੇ thank you for watching.